ਸਤਿ ਸ਼੍ਰੀ ਅਕਾਲ ਦੋਸਤੋ, Public Samana news ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਸਮਾਣਾ ਦੇ ਸਿਵਲ ਹਸਪੀਟਲ ਦੇ ਵਿੱਚ ਲਾਇਨਸ ਕਲੱਬ ਸਮਾਣਾ ਰੋਇਲ ਵੱਲੋਂ ਪ੍ਰਧਾਨ ਰੋਹਿਤ ਗੋਇਲ ਦੀ ਅਗਵਾਈ ਹੇਠਾਂ ਸਿਵਲ ਹਸਪਤਾਲ ਵਿਖੇ ਚਾਰ ਵੀਲ੍ਹ ਚੇਅਰ ਭੇਟ ਕੀਤੀਆਂ ਗਈਆਂ। ਇਹ ਸੇਵਾ ਲਾਇਨ ਕਲੱਬ ਦੇ ਮੈਂਬਰ ਸ਼੍ਰੀ ਜੀਵਨ ਗਰਗ, ਸਾਬਕਾ ਪ੍ਰਧਾਨ ਅਗਰਵਾਲ ਧਰਮਸ਼ਾਲਾ ਤੇ ਸਕੂਲ ਪ੍ਰਬੰਧਕ ਕਮੇਟੀ ਵੱਲੋਂ ਉਹਨਾਂ ਦੀ ਮਾਤਾ ਸ਼੍ਰੀਮਤੀ ਸੁਨਕਲਾ ਦੇਵੀ ਦੀ ਯਾਦ ਦੇ ਵਿੱਚ ਸਿਵਲ ਹਸਪੀਟਲ ਦੀ ਭੇਟ ਕੀਤੀਆਂ ਗਈਆਂ। ਸਮਾਣਾ ਸਿਵਲ ਹਸਪੀਟਲ ਦੇ ਐਸਐਮਓ ਸੰਜੀਵ ਅਰੋੜਾ ਨੇ ਲਾਇਨ ਕਲੱਬ ਸਮਾਣਾ ਰੋਇਲ ਦਾ ਧੰਨਵਾਦ ਕੀਤਾ ਤੇ ਉਹਨਾਂ ਕਿਹਾ ਕਿ ਇਹ ਕਲੱਬ ਸਾਡੀ ਹਮੇਸ਼ਾ ਹੀ ਮਦਦ ਕਰਦਾ ਹੈ ਤੇ ਲੋੜਵੰਦ ਲੋਕਾਂ ਨੂੰ ਜ਼ਰੂਰਤ ਦਾ ਸਮਾਨ ਵੀ ਦਿੰਦਾ ਹੈ। ਤੇ ਕਲੱਬ ਦੇ ਵੱਲੋਂ ਕਿਹਾ ਗਿਆ ਕਿ ਅਸੀਂ ਜ਼ਰੂਰਤਮੰਦ ਲੋਕਾਂ ਨੂੰ ਸਿੱਖਿਆ ਦੇ ਖੇਤਰ ਦੇ ਵਿੱਚ ਹੋਣ ਚਾਹੇ ਲੋਕ ਭਲਾਈ ਕੰਮ ਹੋਣ, ਅਸੀਂ ਹਮੇਸ਼ਾ ਹੀ ਪਹਿਲ ਦੇ ਆਧਾਰ ਤੇ ਕਰਦੇ ਹਾਂ। ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ ਪਬਲਿਕ। ਡਾਕਟਰ ਸਾਹਿਬ, ਕੀ ਕਹੋਗੇ ਰਾਇਲ ਕਲੱਬ ਸਮਾਣਾ ਤੇ ਰਾਇਲ ਵੱਲੋਂ ਜਿਹੜੀਆਂ ਅੱਜ ਵੀਲ ਚੇਅਰ ਭੇਟ ਕੀਤੀਆਂ ਜਾ ਰਹੀਆਂ ਨੇ?
ਅ, ਸਰ, ਸਭ ਤੋਂ ਪਹਿਲਾਂ ਤਾਂ ਅਸੀਂ ਬਹੁਤ ਹੀ ਧੰਨਵਾਦੀ ਹਾਂ ਸ਼੍ਰੀ ਜੀਵਨ ਜੀਆਂ ਦੇ, ਜਿਨ੍ਹਾਂ ਨੇ ਆਪਣੀ ਮਾਤਾ ਜੀ ਦੀ ਯਾਦ ਵਿੱਚ ਚਾਰ ਵੀਲ ਚੇਅਰਾਂ ਸਾਡੇ ਹਸਪਤਾਲ, ਸਿਵਲ ਹਸਪਤਾਲ ਸਮਾਣਾ ਨੂੰ ਭੇਟ ਕੀਤੀਆਂ ਹਨ। ਮੈਂ ਤਾਂ ਇਹ ਕਹਿਣਾ ਚਾਹਾਂਗਾ ਕਿ ਸਾਨੂੰ ਵੀ ਸਭ ਨੂੰ ਇਹਨਾਂ ਲੋਕਾਂ ਤੋਂ ਸਿੱਖ ਲੈ ਕੇ ਹਸਪਤਾਲ ਦੇ ਵਿੱਚ ਆਪਣਾ ਵੱਧਦਾ ਚੜ੍ਹਦਾ ਯੋਗਦਾਨ ਪਾਉਣਾ ਚਾਹੀਦਾ ਹੈ। ਵੈਸੇ ਹੀ ਮੇਰਾ ਇਹ ਮੰਨਣਾ ਹੈ ਕਿ ਸਰ, ਸਰਕਾਰੀ ਅਦਾਰੇ ਲੋਕਾਂ ਦੇ ਅਤੇ ਖਾਸ ਕਰਕੇ ਲਾਇਨ ਕਲੱਬ ਵਰਗੇ ਅਦਾਰਿਆਂ ਦੇ ਸਹਿਯੋਗ ਨਾਲ ਹੀ ਵਧੀਆ ਚੱਲ ਸਕਦੇ ਆ।
ਕੀ ਸੰਦੇਸ਼ ਦੇਣਾ ਚਾਹੋਗੇ ਦਾਨੀ ਸੱਜਣਾਂ ਨੂੰ?
ਸਰ, ਦਾਨੀ ਸੱਜਣਾਂ ਨੂੰ ਇਹੀ ਸੰਦੇਸ਼ ਦੇਣਾ ਚਾਹਾਂਗਾ ਕਿ ਅ, ਜਿਸ ਤਰ੍ਹਾਂ ਇਹਨਾਂ ਨੇ ਸਾਨੂੰ ਵੀਲ ਚੇਅਰਾਂ ਭੇਟ ਕੀਤੀਆਂ ਨੇ, ਇਸੇ ਤਰ੍ਹਾਂ ਹੋਰ ਵੀਲ ਚੇਅਰ ਜਾਂ ਟਰੋਲੀਜ਼ ਵਗੈਰਾ ਦੀ ਸਾਨੂੰ ਜ਼ਰੂਰਤ ਹੈ। ਉਹ ਮੈਂ ਨਵਾਂ ਜੁਆਇਨ ਕੀਤਾ ਜੀ, ਮੇਰਾ ਨਾਮ ਡਾਕਟਰ ਸੰਜੀਵ ਅਰੋੜਾ, ਮੇਰੇ ਨਾਲ ਪਲੀਜ਼ ਰਾਬਤਾ ਕਾਇਮ ਕਰਨ ਅਤੇ ਫਿਰ ਅਸੀਂ ਉਹਨਾਂ ਨਾਲ ਮਿਲ ਜੁਲ ਕੇ ਜੋ ਹਸਪਤਾਲ ਜੀ ਨੂੰ ਹੋਰ ਬਿਹਤਰ ਬਣਾ ਸਕੀਏ।
ਕੀ ਕਹੋਗੇ ਜੀਵਨ ਜੀ, ਜਿਹੜੀਆਂ ਤੁਸੀਂ ਅੱਜ
ਰਾਮ ਰਾਮ ਜੀ। ਮੈਂ ਅੱਜ ਆਪਣੀ ਮਾਤਾ ਦੀ ਪੰਜਵੀਂ ਬਰਸੀ ਦੇ ਚਾਰ ਵੀਲਚੇਅਰ ਲਾਇਨ ਕਲੱਬ ਦੇ ਥਰੂ ਸਿਵਲ ਹਸਪੀਟਲ ਸਮਾਣਾ ਨੂੰ ਦੇ ਰਿਹਾ। ਮਾਤਾ ਜੀ ਦੇ ਲਈ ਅਰਦਾਸ ਕਰਦਾ ਪਰਮਾਤਮਾ ਅੱਗੇ, ਜਿੱਥੇ ਵੀ ਉਹ ਹੈਗੇ ਨੇ ਉਹਨਾਂ ਦੇ।
ਲਾਇਨ ਕਲੱਬ ਸਮਾਣਾ ਰਾਇਲ ਦੇ ਵੱਲੋਂ ਹਸਪਤਾਲ ਦੇ ਵਿੱਚ ਸੇਵਾ ਦਿੱਤੀ ਗਈ ਹੈ ਜੀਵਨ ਪ੍ਰਧਾਨ ਜੀ ਦੀ ਮਾਤਾ ਦੀ ਯਾਦ ਦੇ ਵਿੱਚ।
ਅੱਜ ਸਾਡੇ ਸਮਾਣਾ ਲਾਇਨ ਕਲੱਬ ਸਮਾਣਾ ਰੋਇਲ ਵੱਲੋਂ ਸਾਡੇ ਇੱਕ ਮੀਟਿੰਗ ਹੋਈ। ਪਿੱਛੇ ਸਾਡੇ ਚਾਰਟਰਡ ਪ੍ਰਜੇ- ਪ੍ਰ- ਪ੍ਰਧਾਨ ਜੀ ਨੇ ਜੀਵਨ ਜੀ ਤੇ ਸਾਡੇ ਰੋਹਿਤ ਜੀ ਹੁਣ ਮੌਜੂਦਾ ਪ੍ਰਧਾਨ ਨੇ। ਮੀਟਿੰਗ 'ਚ ਸਾਡੇ ਜੀਵਨ ਪ੍ਰਧਾਨ ਜੀ ਨੇ ਕਿਹਾ ਵੀ ਮੇਰੀ ਮਾਤਾ ਜੀ ਦੀ ਬਰਸੀ ਆ ਰਹੀ ਹੈ, ਮੈਂ ਕੁਛ ਦਾਨ ਦੇਣਾ ਚਾਹੁੰਦਾ। ਤਾਂ ਉੱਥੇ ਪ੍ਰਧਾਨ ਜੀ ਕਹਿੰਦੇ ਵੀ ਹਸਪੀਟਲ ਦੇ ਵਿੱਚ ਵੀਲ ਚੇਅਰਾਂ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਤਾਂ ਅਸੀਂ ਉੱਥੇ ਫੈਸਲਾ ਲਿਆ, ਜੀਵਨ ਜੀ ਨੇ ਚਾਰ ਵੀਲ ਚੇਅਰਾਂ ਸਾਡੇ ਕਲੱਬ ਨੂੰ ਅ, ਦੇ ਥਰੂ ਪੂਰੇ ਹਸਪੀਟਲ ਦੇ ਵਿੱਚ ਦਿੱਤੀਆਂ ਨੇ। ਅਸੀਂ ਆਪਣੇ ਜੀਵਨ ਪ੍ਰਧਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਹ ਸੇਵਾ ਦਿੱਤੀ ਤੇ ਹਸਪੀਟਲ ਦੀ ਨੀਡ ਨੂੰ ਪੂਰਾ ਕੀਤਾ।